ਸਭ ਤੋਂ ਪਹਿਲਾਂ ਦੇਖੋ ਇਹ ਰੀਲ ਤੇ ਫਿਰ ਪੜ੍ਹਦੇ ਹਾਂ ਮੰਡੀਰ ਵੱਲੋਂ ਕੀਤੇ ਹੋਏ ਫੁੱਦਾਬਾਦ ਕਮੈਂਟ।
चलिए शुरू करते हैं।
ਆ ਥੂ ਕੋਚ ਸਾਹਿਬ। ਹਲੇ ਪੰਜਵਾਂ ਤਾਂ ਗੇਅਰ ਹੀ ਨਹੀਂ ਪਾਇਆ ਨਾ ਕਰੋ।
ਉਹ 12 ਮਹੀਨੇ ਹਾਣ ਦੀ ਐ, ਸੱਤੇ ਦਿਨ ਵੀਕ ਦੇ, ਨੀ ਮਾਲਕ ਤੋਂ ਚੱਲਣਾ ਏ ਰਹਿੰਦੇ ਆ ਉਡੀਕਦੇ। 12 ਮਹੀਨੇ
ਸਕੂਟਰੀ ਨੂੰ ਅੱਗ ਲਾ ਦੇ ਤੇਲ ਪਾ ਕੇ।
ਨੀ ਮਾਲਕ ਤੋਂ ਚੱਲਣਾ ਏ ਰਹਿੰਦੇ ਆ ਉਡੀਕਦੇ। ਨਖਰੇ ਤੋਂ ਬਿਨਾਂ ਰੂਪ ਟੌਪ ਦਾ ਵੀ ਫਿੱਕਾ, ਨੀ ਖੱਟੇ ਕੋਲੋਂ ਡਰਦੇ ਆ, ਭਾਲਦੇ ਆ ਮਿੱਠਾ, ਜ਼ਹਿਰ ਵਰਗੇ ਲੱਗਦੇ ਨੇ।
ਓਏ ਹੁਣ ਨਾ ਜਾਈਂ, ਹੁਣ ਤਾਂ ਰਿਜ਼ਲਟ ਵੀ ਆ ਗਿਆ ਹੋਣਾ।
ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਵੇਂ ਨਵੇਂ ਵੀਡੀਓ ਹੋਰ ਦੇਖਣ ਦੇ ਲਈ।